ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਾ ਸਵਾਗਤ ਕਰਦੇ ਹਾਂ। ਦੋਸਤੋ, ਕੁਝ ਹੀ ਦਿਨਾਂ ਬਾਅਦ ਵਿਸਾਖੀ ਦਾ ਜਿਹੜਾ ਤਿਉਹਾਰ ਹੈ, ਬੜੀ ਹੀ ਧੂਮਧਾਮ ਨਾਲ ਮਨਾਇਆ ਜਾਏਗਾ। ਵਿਸਾਖੀ ਦੇ ਤਿਉਹਾਰ ਨੂੰ ਲੈ ਕੇ ਗੁਰਦਾਸਪੁਰ ਪੁਲਿਸ ਵੱਲੋਂ ਜਿਹੜੇ ਆ ਕੜੇ ਪ੍ਰਬੰਧ ਕੀਤੇ ਗਏ ਨੇ। ਜਿਹੜੇ ਵੀ ਤਿੰਨ ਟ੍ਰਿਪਲਿੰਗ ਕਰਦੇ ਆ, ਚਾਹੇ ਅੰਡਰ ਏਜ ਹੈਗੇ ਆ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ। ਅੱਜ ਤਕਰੀਬਨ 50 ਦੇ ਚਲਾਨ ਜਿਹੜੇ ਆ ਉਹ ਕੱਟੇ ਗਏ ਨੇ। ਸਾਡੇ ਨਾਲ ਟ੍ਰੈਫਿਕ ਇੰਚਾਰਜ ਸਤਨਾਮ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵਿਸਾਖੀ ਦੇ ਤਿਉਹਾਰ ਤੇ ਉਹ ਕੀ ਕਹਿਣਾ ਚਾਹੁੰਦੇ ਨੇ ਔਰ ਅੱਜ ਉਹਨਾਂ ਨੇ ਇਹ ਕਿਹੜੇ ਕਿਹੜੇ ਚਲਾਨ ਕੱਟੇ ਨੇ। ਜੈ ਹਿੰਦ ਸਰ।
ਜੈ ਹਿੰਦ ਜੀ।
ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਵਿਸਾਖੀ ਦੇ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਜੀ ਮੁਬਾਰਕਾਂ ਜੀ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ, ਸਾਰੀ ਪਬਲਿਕ ਨੂੰ, ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਿਸਾਖੀ ਦੀਆਂ ਮੁਬਾਰਕਾਂ।
ਸਰ, ਅੱਜ ਤੁਸੀਂ ਜਿਹੜਾ ਹੈ ਪੁਰਾਣੇ ਜਿਹੜਾ ਬੱਸ ਸਟੈਂਡ ਵਿੱਚ ਵਿਖੇ ਨਾਕਾ ਲਗਾਇਆ, ਉਹਦੇ ਬਾਰੇ ਦੱਸਿਓ ਸਾਨੂੰ, ਅੱਜ ਕਿਸ ਤਰ੍ਹਾਂ ਚਲਾਨ ਕੱਟੇ ਗਏ ਆ?
ਇਹ ਜੀ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਦਿੱਤਿਆ ਜੀ ਦੇ ਹੁਕਮਾਂ ਅਨੁਸਾਰ ਜਿਹੜੇ ਨਾਕੇ ਵੱਖ-ਵੱਖ ਚੌਂਕਾਂ 'ਚ ਬਦਲ-ਬਦਲ ਕੇ ਆਪਾਂ ਲਾਈਦਾ ਤੇ ਉੱਥੇ ਅਸੀਂ ਚਲਾਨ ਜਿਹੜੇ ਆ ਕਰੀਦਾ, ਜਿਹਦੇ ਵਿੱਚ ਤਰੁੱਟੀਆਂ ਪਾਈਆਂ ਜਾਂਦੀਆਂ ਨੇ ਕਾਗਜ਼ਾਂ 'ਚ, ਜੋ ਕੋਈ ਪਟਾਕੇ ਮਾਰਦਾ ਹੈ, ਕੋਈ ਟ੍ਰਿਪਲ ਸਵਾਰੀ ਹੈ, ਵਿਦਆਊਟ ਨੰਬਰ ਹੈ, ਉਹਨਾਂ ਸਾਰਿਆਂ ਦੇ ਚਲਾਨ ਕਰੀਦਾ।
ਅੱਜ ਕਿਸ ਕਿਸ ਤਰ੍ਹਾਂ ਦੇ ਚਲਾਨ ਹੋਏ ਆ ਸਰ?
ਸਾਰੇ ਜੋ ਤੁਹਾਨੂੰ ਦੱਸਿਆ, ਸਾਰੇ ਤਰ੍ਹਾਂ ਦੇ, 2 2 4 4 5 5, ਜਿਹੜਾ ਜਿਹੜਾ ਵੀ ਆਈ ਜਾਂਦਾ, ਕੋਈ ਮੋਬਾਈਲ ਯੂਜਿੰਗ ਵਾਲਾ, ਕੋਈ ਅੰਡਰ ਏਜ ਵਾਲਾ, ਕੋਈ ਬਿਨਾਂ ਨੰਬਰ ਤੋਂ, ਬਿਨਾਂ ਕਾਗਜ਼ਾਂ ਤੋਂ, ਸਾਰਿਆਂ ਦੇ ਹੀ ਚਲਾਨ ਕਰੀਦਾ।
ਅਸੀਂ ਦੇਖ ਰਹੇ ਕਿ ਤੁਸੀਂ ਸਰ ਵੱਖਰੇ ਵੱਖਰੇ ਚੌਂਕਾਂ ਵਿੱਚ ਜਿਹੜੇ ਨਾਕੇ ਲਗਾ ਕੇ ਜਿਹੜੇ ਚੈਕਿੰਗ ਵੀ ਕਰ ਰਹੇ ਹੋ ਤੇ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਵਿਸਾਖੀ ਦਾ ਤਿਉਹਾਰ ਵੀ ਆ ਰਿਹਾ ਤੇ ਪਬਲਿਕ ਜਿਹੜੀ ਹੈ ਉਹ ਹੁੰਮ ਹੁਮਾ ਕੇ ਜਿਹੜੀ ਬਾਜ਼ਾਰਾਂ ਵਿੱਚ ਆਉਂਦੀ ਹੈ, ਉਹਦੇ ਲਈ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਹੋਰ?
ਉਹਨਾਂ ਵਾਸਤੇ ਵੀ ਵੱਖ-ਵੱਖ ਥਾਵਾਂ ਤੇ ਨਾਕੇ ਲੱਗੇ ਆ ਜੀ। ਹੋਰ ਵੀ ਫੋਰਸ ਦੇ ਨਾਕੇ ਜਿਹੜੇ ਆ ਉਹ ਲਗਾਏ ਆ ਮਾਨਯੋਗ ਐਸਐਸਪੀ ਸਾਹਿਬ ਨੇ ਤੇ ਉਹ ਸਾਰੀ ਚੈਕਿੰਗ ਜਿਹੜੀ ਹੈ ਇਦਾਂ ਹੀ ਸ਼ਹਿਰ ਦੇ ਵਿੱਚ ਚੱਲਦੀ ਰਹੇਗੀ ਤੇ ਮਾੜੇ ਅਨਸਰਾਂ ਨੂੰ ਜਿਹੜਾ ਹੈ ਉਹ ਇਦਾਂ ਹੀ ਫੜਿਆ ਜਾਏਗਾ।
ਤੇ ਜਿਹੜੇ ਨਜਾਇਜ਼ ਪਾਰਕਿੰਗ ਕਰਦੇ ਆ, ਉਹਨਾਂ ਵਿਰੁੱਧ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਨਾਂ ਦੇ ਵੀ ਰੌਂਗ ਪਾਰਕਿੰਗ ਤੇ ਜਿਹੜੇ ਚਲਾਨ ਕਰੀਦਾ ਜੀ, ਉਹਨਾਂ ਨੂੰ ਜੁਰਮਾਨਾ ਕਰੀਦਾ।
ਬਹੁਤ ਵਧੀਆ ਸਰ ਨੇ ਦੱਸਿਆ। ਇਹ ਸਾਡੇ ਨਾਲ ਟ੍ਰੈਫਿਕ ਇੰਚਾਰਜ ਸਤਨਾਮ ਜੀ ਮੌਜੂਦ ਸਨ। ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਕਿ ਵਿਸਾਖੀ ਨੂੰ ਲੈ ਕੇ ਉਹਨਾਂ ਵੱਲੋਂ ਕੜੇ ਪ੍ਰਬੰਧ ਕੀਤੇ ਗਏ ਨੇ ਔਰ ਜਿਹੜੇ ਵੀ ਨਜਾਇਜ਼ ਜਿਹੜੇ ਪਾਰਕਿੰਗ ਕਰ ਰਹੇ ਆ ਜਾਂ ਜਿਹੜੇ ਵੀ ਸ਼ਰਾਰਤੀ ਅਨਸਰ ਹੈਗੇ ਆ, ਉਹਨਾਂ ਖਿਲਾਫ ਕੜੀ ਕਾਰਵਾਈ ਕੀਤੀ ਜਾਏਗੀ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।